ਸੰਤ ਕਦੀ ਆਪਣਾ ਸੰਤਪੁਣੇ ਵਾਲਾ ਸੁਭਾਅ ਥੋੜਾ ਛੱਡਦਾ ਚੰਦਨ ਨੂੰ ਬੜੇ ਲਪੇਟੇ ਲੱਗੇ ਹੁੰਦੇ ਆ ਸੱਪ ਦੇ ਵੀ ਪਰ ਉਹ ਠੰਡਕ ਨਹੀਂ ਛੱਡਦਾ ਮੈਨੂੰ 200% ਯਕੀਨ ਆ ਕਿ ਜਿੰਨੀ ਸ਼ਾਂਤੀ ਐਸ ਵਾਰੀ ਘੱਲੂ ਘਰਾ ਮਨਾਉਂਦਿਆ ਹੋਊਗੀ ਇੰਨੀ ਸ਼ਾਇਦ ਪਹਿਲਾਂ ਕਦੀ ਵੀ ਨਹੀਂ ਆਈ ਹੋਵੇ ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਦੀ ਇੱਥੇ ਸ਼ਹੀਦ ਹੋਇਆ ਇਹ ਪੋਸੀਬਲੀ ਨਹੀਂ ਇੱਕ ਕਦੀ ਉਹਨਾਂ ਨੇ ਕਰਨਾ ਹੀ ਨਹੀਂ ਨਾ ਕਿਸੇ ਜੱਥੇਬੰਦੀ ਨੇ ਕਿਉਂਕਿ ਸਾਰੇ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਉਸ ਦਿਨ ਨੂੰ ਮਨਾਉਣ ਆਉਣਗੇ ਇਹ ਜਿਹੜੇ 6 ਜੂਨ ਦੇ ਦਿਨਾਂ ਇਹ ਕੌਮ ਤੇ ਉਹਨਾਂ ਦਿਨਾਂ ਨੂੰ ਬੱਸ ਦੱਸਦੇ ਆ ਜਦੋਂ ਇਸ ਦੇਸ਼ ਦੀ ਫੌਜ ਨੇ ਇੱਥੇ ਹਮਲਾ ਕੀਤਾ ਕਤਿਸ਼ਰੀ ਕਾ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਦਮਦਮੀ ਟਕਸਾਲ ਬਲੋ 6 ਜੂਨ ਨੂੰ ਗੈਨੇ ਕੁਲਦੀਪ ਸਿੰਘ ਗੜਗਾਜ ਵਿਰੁੱਧ ਵਿਰੋਧ ਪ੍ਰਦਰਸ਼ਨ ਦੇ ਐਲਾਨ ਤੇ ਬੋਲਦਿਆ ਕੁਲਦੀਪ ਸਿੰਘ ਗੜਗਾਜ ਨੇ ਕਿਹਾ ਕਿ ਸਿੱਖ ਭਾਈਚਾਰੇ ਦੇ ਚੜ੍ਹਦੀ ਕਲਾ ਵਿੱਚ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਆ ਬਾਬਾ ਹਰਨਾਮ ਸਿੰਘ ਖਾਲਸਾ ਜਾਂ ਹੋਰ ਸਮੂਹ ਸਾਰੇ ਆਪਸ ਵਿੱਚ ਭਰਾ ਹਾਂ ਅਸੀਂ ਇੱਕ ਭਾਈਚਾਰੇ ਦੇ ਵਿੱਚ ਆ ਕਿਉਂਕਿ ਅਸੀਂ ਸਿੱਖ ਹਾਂ ਤੇ ਦੂਜੇ ਪਾਸੋਂ ਨੇ ਕਹੇ ਕਿ ਕੱਲੂ ਕਰਮ ਮਨਾਉਣ ਵੇਲੇ ਜਿੰਨੀ ਸ਼ਾਂਤੀ ਹੋਵੇਗੀ ਸ਼ਾਇਦ ਪਹਿਲਾਂ ਕਦੇ ਵੀ ਨਹੀਂ ਹੋਈ 1 ਜੂਨ ਤੋਂ ਲੈ ਕੇ 6 7 ਜੂਨ ਤੱਕ ਸਾਡੇ ਉਹ ਦੇਣਾ ਖਾਸ ਕਰਕੇ 6 ਜੂਨ ਤੱਕ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਰਬੋਤ ਸ੍ਰੀ ਅਕਾਲ ਤਖਤ ਸਾਹਿਬ ਤੇ ਉਸ ਵਕਤ ਦੀ ਭਾਰਤੀ ਹਕੂਮਤ ਨੇ ਹਮਲਾ ਕੀਤਾ ਔਰ ਜਿਹੜਾ ਦਿਨ ਚੁਣਿਆ ਗਿਆ ਸੀ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀਪੁਰ ਵੀ ਦੋਨੋਂ ਸਿੱਖ ਤੇ ਜੇ ਘੱਲੂ ਘਾਰੇ ਵਜੋਂ ਯਾਦ ਕਰਦੇ ਆ ਪਰ ਸਿੱਖ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਦੇ ਉਸ ਵੇਲੇ ਦੇ ਮੁਖੀ ਮਰਦੇ ਮਜ਼ਾਦ ਉਹਨਾਂ ਦੀ ਅਗਵਾਈ ਦੇ ਵਿੱਚ ਬੜੀ ਬਧਰੀ ਨਾਲ ਲੜੇ ਆ ਤੇ ਸਿੱਖ ਕੌਮ ਆਪਣੇ ਸ਼ਹੀਦਾਂ ਨੂੰ ਸਜਦਾ ਕਰਦੀ ਮੈਂ ਦੇਖ ਰਿਹਾ ਮੈਂ ਕੱਲ ਵੀ ਇੱਥੇ ਸੀ ਪਰਸੋਂ ਵੀ ਇੱਥੇ ਸੀ ਸਿੱਖ ਕੌਮ ਬਹੁਤ ਭਾਵਨਾ ਦੇ ਨਾਲ ਔਰ ਬੜੀ ਬੈਰਾਗਦੀ ਭਾਵਨਾ ਤੇ ਨਾਲ ਹੀ ਚੜਦੀ ਕਲਾ ਉਹਦੇ ਵਿੱਚ ਆਣ ਕੇ ਆਪਣੇ ਸ਼ਹੀਦਾਂ ਨੂੰ ਨਤਮਸਤਕ ਹੋ ਰਹੀ ਆ ਸ਼ਹੀਦਾਂ ਨੂੰ ਯਾਦ ਕਰ ਰਹੀ ਆ ਕਿਉਂਕਿ ਸਾਰੇ ਸਿੱਖ ਜਿਹੜੇ ਆ ਉਹ ਆਪਣੇ ਜਿੱਥੇ ਸੱਚੇ ਪਾਤਸ਼ਾਹ ਨੂੰ ਨਤਮਸਤਕ ਆ ਉੱਥੇ ਸ਼ਹੀਦ ਕੌਮ ਦਾ ਸਰਮਾਇਆ ਤੇ ਉਹਨਾਂ ਦਾ ਅਦਬ ਸਤਕਾਰ ਕਰਦੇ ਆ। ਇਹ ਸਿੰਘ ਸਾਹਿਬ ਦਮਨਾ ਸਿੰਘ ਜੀ ਦੇ ਲੋਕ ਉਤਜੀਹਾ ਆ ਰਹੀ ਹੈ ਜੱਥੇਬੰਦੀ ਦੇ ਵਿੱਚ ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਕੌਮ ਚ ਕੀ ਮਹਿਤੀ ਜਾ ਰਹੀ ਹੈ। ਦੇਖੋ ਕੁਝ ਨਹੀਂ ਹੈਗਾ। ਠੀਕ। ਸਤਿਕਾਰਯੋਗ ਮਹਾਪੁਰਸ਼ ਬਾਬਾ ਹਰਨਾਮ ਸਿੰਘ ਜੀ ਖਾਲਸਾ ਜਾਂ ਜਿਹੜੀਆਂ ਦੁੱਧੀਆਂ ਜੱਥੇਬੰਦੀਆਂ ਆ। ਠੀਕ। ਅਸੀਂ ਸਾਰੇ ਆਪਸ ਵਿੱਚ ਗੁਰਪਾਈ ਆ। ਔਰ ਮੈਨੂੰ 100 ਨਹੀਂ ਜੀ ਮੈਨੂੰ 200 ਪ੍ਰਤੀਸ਼ਤ ਯਕੀਨ ਆ ਵੀ ਜਿੰਨੀ ਸ਼ਾਂਤੀ ਇਸ ਵਾਰੀ ਖੱਲੂ ਘਰਾ ਮਨਾਉਂਦਿਆ ਹੋਊਗੀ ਇੰਨੀ ਸ਼ਾਇਦ ਪਹਿਲਾਂ ਕਦੀ ਵੀ ਨਹੀਂ ਹੋਈ ਕਿਉਂਕਿ ਉਹ ਵੀ ਦਮਦਮੀ ਟਕਸਾਲ ਦੇ ਮੁਖੀ ਨੇ ਜੀ ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਦੀ ਇੱਥੇ ਸ਼ਹੀਦ ਹੋਏ ਆ ਇਹ ਪੋਸੀਬਲੀ ਨਹੀਂ ਇੱਕ ਕਦੀ ਉਹਨਾਂ ਨੇ ਕਰਨਾ ਹੀ ਨਹੀਂ ਨਾ ਕਿਸੇ ਜਥੇਬੰਦੀ ਨੇ ਕਿਉਂਕਿ ਸਾਰੇ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਉਸ ਦਿਨ ਨੂੰ ਮਨਾਉਣ ਆਉਣਗੇ ਸਿੱਖਾਂ ਦੇ ਵਿੱਚ ਕੁਝ ਵੀ ਹੋਵੇ ਬਾਹਰ ਪਰ ਅਹੀਂ ਜਦੋਂ ਆਪਣੇ ਗੁਰੂ ਦੇ ਘਰ ਅੰਦਰ ਆ ਜਾਂਦੇ ਅਸੀਂ ਸਾਰੇ ਗੁਰਪਾਈਆਂ ਤੇ ਗੁਰਪਾਈ ਜਿਹੜੇ ਆ ਉਹ ਮਿਲ ਬੈਠਦੇ ਆ ਕਦੀ ਉਹਨਾਂ ਦੇ ਵਿੱਚ ਵਖਰੇਵੇਂ ਹੋਏ ਨਹੀਂ ਨਾ ਹੋਣਿਆ ਮੈਂ ਸੱਚੇ ਪਾਤਸ਼ਾਹ ਦੇ ਦਰ ਤੇ ਖੜਾ ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਆਉ ਨਵੀਂ ਚੱਲੇ ਅੰਦਰ ਅਰਦਾਸ ਕਰਨ ਭਾਈ ਇਹ ਜਿਹੜੇ 6 ਜੂਨ ਦੇ ਦਿਨਾਂ ਇਹ ਕੌਮ ਤੇ ਉਹਨਾਂ ਦਿਨਾਂ ਨੂੰ ਬਦ ਦੱਸਦੇ ਆ ਜਦੋਂ ਇਸ ਦੇਸ਼ ਦੀ ਫੌਜ ਨੇ ਇੱਥੇ ਹਮਲਾ ਕੀਤਾ ਤੇ ਸਾਡੇ ਛੋਟੇ ਛੋਟੇ ਮਾਸੂਮ ਬੱਚੇ ਵੀ ਇਹਨਾਂ ਨੇ ਸ਼ਹੀਦ ਕੀਤੇ ਉਹ ਦਰਦ ਨੂੰ ਅਸੀਂ ਦੁਨੀਆ ਨੂੰ ਦੱਸਣਾ ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਜਿੰਨੀਆਂ ਵੀ ਆ ਮੈਨੂੰ ਪੂਰਾ ਯਕੀਨ ਆ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਆਉਣਗੀਆਂ ਔਰ ਇਹ ਸਾਰਾ ਪੂਰਨ ਸ਼ਾਂਤਮਈ ਨਾਲ ਰਹਿਣਾ ਕਿਉਂਕਿ ਮੈਂ ਕੱਲ ਵੀ ਇਹ ਗੱਲ ਕੀਤੀ ਮੈਂ ਅੱਜ ਫੇਰ ਇਹ ਗੱਲ ਕਰਦਾ ਗੁਰੂ ਨੇ ਸਿਖਾਇਆ ਸਾਨੂੰ ਸਾਰਿਆਂ ਨੂੰ ਸਿਖਾਇਆ ਕਿ ਅਸੀਂ ਆਪਸ ਦੇ ਵਿੱਚ ਪ੍ਰੇਮ ਮੁਹੱਬਤ ਇਤفاق ਸਾਂਝ ਰੱਖਣੀ ਆ ਜਦੋਂ ਗੁਰੂ ਪਾਤਸ਼ਾਹ ਇਹ ਕਹਿੰਦੇ ਆ ਗੁਰਸਿੱਖਾਂ ਕੀ ਹਰ ਢੂਡ ਦੇ ਹਮ ਪਾਪੀ ਭੀ ਗੱਤ ਪਾਹੀ ਤੇ ਸਾਰੇ ਸਾਡੇ ਗੁਰਸਿੱਖ ਭਰਾ ਵਾ ਤੇ ਗੁਰੂ ਨੇ ਵੀ ਆਖਿਆ ਵੀ ਇਨਾ ਗੁਰਸਿੱਖਾਂ ਦੀ ਤੇ ਚਰਨ ਢੂਡ ਵੀ ਮਿਲ ਜੇ ਤੇ ਬਾਪੀਆਂ ਦੀ ਵੀ ਗਤੀ ਹੋ ਜਾਂਦੀ ਇਸ ਕਰਕੇ ਐਵੇਂ ਕੋਈ ਕਿੱਸੇ ਬਹੁਤ ਹੁੰਦੇ ਆ ਕੁਛ ਨਹੀਂ ਹੋਣਾ ਸ਼ਰੋਮ ਕਮੇਟੀ ਦਾ ਇੱਕ ਵਕਤ ਜਿਹੜਾ ਮਿਲਣ ਗਿਆ ਸੀ ਬਾਬਾ ਰਣਜੀਤ ਉਹ ਕੋਈ ਗੱਲ ਨਹੀਂ ਜੀ ਮਿਲਣ ਦਾ ਸੰਬੰਧਿਤ ਹੈ ਕਿ ਦੋ ਦਿਨਾਂ ਦੇ ਵਿੱਚ ਆਈ ਮੀਟਿੰਗ ਕਰਕੇ ਕਰਾਂਗੇ ਵਿਚਾਰ ਕੀ ਠੀਕ ਤਰੀਕ ਨੂੰ ਕੀ ਹੋਣਾ ਜੀ ਸਭ ਠੀਕ ਹੈ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਜੀ ਹਮਲਾ ਕੀਤਾ ਵਕਤ ਦੀ ਹਕੂਮਤ ਨੇ ਤੇ ਸ਼ਹੀਦ ਹੋਣ ਵਾਲੇ ਮਰਦੇ ਮਜ਼ਾਹਿਦ ਦਮਦਮੀ ਟਕਸਾਲ ਦੇ ਮੁਖੀ ਉਸ ਵੇਲੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜਰਨਲ ਸੁਬੇਗ ਸਿੰਘ ਦੀ ਭਾਈ ਮਰੀਕ ਸਿੰਘ ਦੀ ਮਹਾਂਪੁਰਸ਼ ਬਾਬਾ ਠਾਰਾ ਸਿੰਘ ਦੀ ਔਰ ਹੋਰ अनेका ਸਿੰਘ ਸਿੰਘਣੀਆਂ ਬੜੇ ਬਹਾਦਰ ਸਾਡੇ ਯੋਧੇ ਹਮਲਾ ਕੀਤਾ ਵ ਉਸ ਵਕਤ ਦੀ ਹਕੂਮਤ ਨੇ ਆਹੀ ਦਿਨ ਤੇ ਜਿਹੜਾ ਸਾਰਿਆਂ ਨੇ ਮਿਲ ਜੁਲ ਕੇ ਮਨਾਉਣਾ ਜੀ ਤੇ ਮਨਾਉਦੇ ਆਏ ਆ ਪਰ ਉਹ ਕਹਿੰਦੇ ਕੀ ਉਹ ਕੁਝ ਨਹੀਂ ਹੋਣਾ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਵੀ ਉਹ ਮੇਰੀ ਗੱਲ ਸੁਣ ਲਓ ਜੀ ਬਾਹ ਪੁਰਸ਼ ਸਤਕਾਰ ਜੋਗਾ ਜੀ ਗੁਰਬਾਣੀ ਦਾ ਇੱਕ ਸ਼ਬਦ ਆ ਕਬੀਰ ਸੰਤ ਨਾ ਛਾਡੇ ਸੰਤਈ ਜੋ ਕੋਟਕ ਮਿਲੇ ਅਸੰਤ ਮਲਿਆਗਰ ਭੈੰਗਮ ਬੇੜਿਓ ਸ਼ੀਤਲ ਤਾਹਨਾ ਤੇ ਜੰਤ ਸੰਤ ਕਦੀ ਆਪਣਾ ਸੰਤ ਪੁਣੇ ਵਾਲਾ ਸੁਭਾਅ ਥੋੜਾ ਛੱਡਦਾ ਚੰਦਨ ਨੂੰ ਬੜੇ ਲਪੇਟੇ ਲੱਗੇ ਹੁੰਦੇ ਆ ਸੱਪ ਦੇ ਵੀ ਪਰ ਉਹ ਠੰਡਕ ਨਹੀਂ ਛੱਡਦਾ ਉਹ ਮਹਾਪੁਰਸ਼ ਸਾਰੇ ਸਤਕਾਰਯੋਗ ਆ ਬਿਲਕੁਲ ਸ਼ਾਂਤਮਈ ਰਹਿਣਾ ਔਰ ਬੜੀ ਚੜ੍ਹਦੀ ਕਲਾ ਦੇ ਨਾਲੇ ਦਿਨ ਬਿਨਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਵੱਲੋਂ ਵਿਰੋਧ ਕੀਤਾ ਜਾ ਰਿਹਾ ਜੇਕਰ ਕਾਰਜਕਾਰ ਜਥੇਦਾਰ ਹੈ ਕੁਲਦੀਪ ਸਿੰਘ ਗੜਗੱਜ 6 ਜੂਨ ਨੂੰ ਸੰਦੇਸ਼ ਜਾਰੀ ਕਰਨਗੇ ਤਾਂ ਉਹਨਾਂ ਦਾ ਵਿਰੋਧ ਕਰਾਂਗੇ ਹੁਣ ਵੇਖਣਾ ਹੋਵੇਗਾ ਜਿੱਦਾਂ ਕਿ ਐਰਜੀਪੀਸੀ ਵੱਲੋਂ ਵੀ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਸੀ ਤੇ ਸਮਝਾਇਆ ਗਿਆ ਸੀਗਾ ਵੀ ਅਸੀਂ ਵਿਚਾਰ ਕਰਾਂਗੇ ਕਰਨਾ ਕੀ ਹੁਣ ਵੇਖਣਾ ਹੋਵੇਗਾ 6 ਜੂਨ ਵਾਲੇ ਦਿਨ ਜਥੇਦਾਰ ਦਾ ਵਿਰੋਧ ਹੁੰਦਾ ਜਾਂ ਸਿੱਖ ਮੰਨਦੇ ਨੇ ਆਣ ਵਾਲਾ ਸਮਾਂ ਦੱਸੇਗਾ। ਨਿਡਰ ਹਾਂ, ਨਿਰਪੱਖ ਰਹਾਂਗੇ। ਆਜ਼ਾਦ ਹਾਂ, ਸੱਚ ਕਹਾਂਗੇ। ਗੱਲ ਕਰਾਂਗੇ ਸਿਆਸੀ ਹਵਾ ਦੀ। ਹੁਕਮ ਫਰਾਨਾ ਨੂੰ ਹੋਣਗੇ ਸਿੱਧੇ ਸਵਾਲ। ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ। ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ। ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ। ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ। ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ధਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗ